ਅੱਜ ਮੈਂ ਦੱਸਣ ਲੱਗੀ ਹਾਂ ਵੀ ਇੱਕ ਨੂੰਹ ਅਤੇ ਸੱਸ ਦੋਵੇਂ ਆਪਸ ਵਿੱਚ ਦੀ ਬਹੁਤ ਲੜਦੀਆਂ ਝਗੜਦੀਆਂ ਰਹਿੰਦੀਆਂ ਸੀ। ਅਜੇ ਨੂੰਹ ਵਿਆਹੀ ਨੂੰ ਥੋੜ੍ਹਾ ਹੀ ਚਿਰ ਹੋਇਆ ਸੀ, ਕਿਉਂਕਿ ਉਹ ਵੀ ਕੰਮ ਵੱਲ ਧਿਆਨ ਨਹੀਂ ਦਿੰਦੀ ਸੀ ਜਿਵੇਂ ਕਿ ਸੱਸ ਚਾਹੁੰਦੀ ਸੀ। ਅਤੇ ਉਹ ਜਦੋਂ ਆਪਦੀ ਸੱਸ ਤੋਂ ਤੰਗ ਹੋ ਕੇ ਉਹ ਆਪਦੇ ਪੇਕੇ ਚਲੀ ਜਾਂਦੀ ਹੈ। ਪੇਕੇ ਉਹਦਾ ਪਿਤਾ ਵੈਦ ਹੁੰਦਾ। ਵੈਦ ਪਿਤਾ ਨੂੰ ਕਹਿੰਦੀ, ਪਿਤਾ ਜੀ, ਕੋਈ ਇਹੋ ਜਿਹੀ ਦਵਾਈ ਦਿਓ ਜਿਹਦੇ ਨਾਲ ਮੇਰੀ ਸੱਸ ਮੇਰੇ ਨਾਲੋਂ ਖਹਿੜਾ ਛੁੱਟ ਜੇ ਉਹਦਾ ਅਤੇ ਮੇਰਾ ਉਹਦੇ ਨਾਲੋਂ ਛੁੱਟ ਜੇ। ਅਤੇ ਉਹ ਕਹਿੰਦੇ ਵੀ ਕੀ ਗੱਲ? ਉਹ ਸਾਰੀ ਗੱਲ ਸੁਣਾਈ ਆਪਦੀ। ਅਤੇ ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ ਪੁੱਤ, ਇਹੋ ਜਿਹੀ ਦਵਾਈ ਤਾਂ ਮੈਂ ਨਹੀਂ ਦੇ ਸਕਦਾ ਕਿਉਂਕਿ ਮੈਂ ਵੈਦ ਹਾਂ ਅਤੇ ਕੱਲ੍ਹ ਨੂੰ ਜੇ ਕੋਈ ਗੱਲ ਵਾਪਰੀ ਤਾਂ ਉਹਨਾਂ ਨੇ ਆਖਣਾ ਵੀ ਇਹਦੇ ਪਿਓ ਨੇ ਇਹਨੂੰ ਦਵਾਈ ਦਿੱਤੀ ਸੀ, ਅਤੇ ਨਾਲੇ ਤਾਂ ਤੂੰ ਪਕੜੀ ਜਾਵੇਂਗੀ, ਤੂੰ ਮੇਰਾ ਨਾਂ ਲੈ ਦੇਗੀ, ਇਸ ਕਰਕੇ ਆਪਣਾ ਵੀ ਬਹੁਤ ਵੱਡਾ ਨੁਕਸਾਨ ਹੋ ਜੂਗਾ। ਮੈਂ ਕੋਈ ਨਹੀਂ, ਮੈਂ ਤੁਹਾਨੂੰ ਇੱਕ ਦਵਾਈ ਦਿੰਦਾ, 6 ਮਹੀਨਿਆਂ ਦੇ ਵਿੱਚ ਵਿੱਚ ਤੇਰੀ ਸੱਸ ਦਾ ਖਾਤਮਾ ਹੋ ਜੂਗਾ, ਖਤਮ ਹੋ ਜੂਗੀ, ਹੌਲੀ ਹੌਲੀ ਖੁਰਦੀ ਖੁਰਦੀ ਖੁਰ ਜੂਗੀ। ਉਹ ਕਹਿੰਦੀ, ਚਲੋ ਠੀਕ ਹੈ, ਪਰ ਇੱਕ ਸ਼ਰਤ ਆ ਵੀ ਤੂੰ ਆਪਦੀ ਸੱਸ ਦੇ ਕੋਲੇ ਬੈਠਣਾ, ਸੱਸ ਨੂੰ ਹਰ ਇੱਕ ਚੀਜ਼ ਦੇਣੀ ਆ, ਪੁੱਛਣਾ ਮੰਮੀ ਕੀ ਖਾਣਾ ਕੀ ਨਹੀਂ ਖਾਣਾ, ਵੰਡਣਾ ਲਤੜਨਾ, ਉਹਦੀ ਸੇਵਾ ਕਰ। ਉਹ ਆਂਹਦੀ, ਚੱਲ ਠੀਕ ਹੈ। 6 ਮਹੀਨਿਆਂ ਦਾ ਕੀ ਹੈ, 6 ਮਹੀਨੇ ਤਾਂ ਮਿੰਟ 'ਚ ਲੰਘ ਜਾਣੇ। ਉਹ ਮੰਮੀ ਨੂੰ ਪੁੱਛਦੀ, ਚਾਹ ਪਾਣੀ ਫੜਾਉਂਦੀ, ਚੰਗੀ ਰੋਟੀ ਫੜਾਉਂਦੀ, ਚੰਗੀ ਸਬਜ਼ੀ ਦਾਲ ਦਿੰਦੀ। ਇਸ ਤਰ੍ਹਾਂ ਦਿਨ ਬੀਤਦੇ ਗਏ। ਛੇਵਾਂ ਮਹੀਨਾ ਆਉਣ ਵਾਲਾ ਹੋ ਗਿਆ। ਉਸਨੇ ਆਖਿਆ, ਮੇਰੀ ਸੱਸ ਤਾਂ ਮੇਰੇ ਲਈ ਬਹੁਤ ਚੰਗੀ ਹੈ, ਕਿਉਂਕਿ ਸੱਸ ਅਤੇ ਨੂੰਹ ਦਾ ਬਹੁਤ ਪਿਆਰ ਹੋ ਗਿਆ ਸੀ। ਸੱਸ ਵੀ ਕਹਿੰਦੀ ਸੀ ਮਨ 'ਚ ਵੀ ਮੇਰੀ ਨੂੰਹ ਮੇਰੇ ਵਾਂਗੂ ਚੱਲਣ ਲੱਗ ਗਈ, ਮੇਰੀ ਹਰ ਇੱਕ ਗੱਲ ਮੰਨਣ ਲੱਗ ਗਈ। ਅਤੇ ਨੂੰਹ ਨੂੰ ਵੀ ਐਂ ਲੱਗ ਗਿਆ ਵੀ ਮੇਰੀ ਸੱਸ ਤਾਂ ਮਾਵਾਂ ਨਾਲੋਂ ਵੀ ਵੱਧ ਪਿਆਰ ਦਿੰਦੀ ਹੈ, ਕਿਉਂਕਿ ਜਦੋਂ ਉਹਦੀ ਸੇਵਾ ਹੁੰਦੀ ਸੀ, ਹਰ ਵਕਤ ਉਹਨੂੰ ਉਹਦੇ ਕੋਲੇ ਹਾਜ਼ਰ ਰਹਿੰਦੀ ਸੀ, ਤਾਂ ਉਹ ਚੰਗੀ ਚੰਗੀ ਸੀ। ਇਸ ਤਰ੍ਹਾਂ ਫਿਰ ਉਹ ਛੇਵਾਂ ਮਹੀਨਾ ਜਦੋਂ ਆਇਆ ਤਾਂ ਉਹ ਆਪਦੇ ਬਾਪ ਕੋਲੇ ਗਈ, ਪਾਪਾ ਜੀ, ਉਹ ਦਵਾਈ ਤੁਸੀਂ ਜਿਹੜੀ ਮੈਨੂੰ ਦਿੱਤੀ ਸੀ, ਉਹ ਹੁਣ ਉਹਦੇ 'ਤੇ ਨੁਕਸਾਨ ਨਾ ਹੋ ਜੇ ਮੇਰੀ ਮਾਂ 'ਤੇ, ਉਹ ਤਾਂ ਮੇਰੇ ਲਈ ਬਹੁਤ ਚੰਗੀ ਆ, ਅਤੇ ਉਸ ਦੇ ਲਈ ਤੁਸੀਂ ਮੈਨੂੰ ਕੋਈ ਇਹੋ ਜਿਹੀ ਦਵਾਈ ਦਿਓ ਵੀ ਉਹ ਠੀਕ ਹੋ ਜੇ ਅਤੇ ਨਾ ਉਹ ਵੀ ਇਸ ਦੁਨੀਆ ਤੋਂ ਨਾ ਜਾਵੇ। ਉਹਦੇ ਪਿਤਾ ਨੇ ਫਿਰ ਉਸ ਨੂੰ ਇਹ ਦੱਸਿਆ ਬਈ ਪੁੱਤ, ਇਹ ਹੁੰਦਾ ਵੀ ਮੈਂ ਉਹਨੂੰ ਇੱਕ ਚੂਰਨ ਦਿੱਤਾ ਸੀਗਾ, ਚੂਰਨ ਦਿੰਦੀ ਰਹੀ ਤੂੰ, ਉਹਦੇ ਨਾਲ ਉਹਦੇ ਹਾਜ਼ਮਾ ਵੀ ਦਰੁਸਤ ਰਿਹਾ, ਉਹ ਸੌਖੀ ਹੁੰਦੀ ਗਈ, ਤੂੰ ਉਹਦੀ ਸੇਵਾ ਕਰਦੀ ਰਹੀ, ਇਸ ਕਰਕੇ ਤੁਹਾਡਾ ਦੋਹਾਂ ਦਾ, ਨੂੰਹ ਸੱਸ ਦਾ ਪਿਆਰ ਵੱਧ ਗਿਆ। ਜੇ ਆਪਾਂ ਨੂੰਹ ਸੱਸ ਦੀ ਸੇਵਾ ਕਰੂਗੀ ਅਤੇ ਸੱਸ ਨੂੰਹ ਨੂੰ ਚੰਗਾ ਸਮਝੂਗੀ ਤਾਂ ਘਰ ਤਾਂ ਆਪੇ ਹੀ ਵਧੀਆ ਚੱਲਦੇ ਆ। ਇਸ ਲਈ ਤੁਹਾਡੇ ਸੁਭਾਵਾਂ ਦੇ ਵਿੱਚ ਇਸ ਲਈ ਫਰਕ ਪੈ ਗਿਆ ਸੀ। ਮੈਂ ਕੋਈ ਜ਼ਹਿਰ ਨਹੀਂ ਦਿੱਤਾ ਸੀ ਵੀ ਛੇਵੇਂ ਮਹੀਨੇ 'ਚ ਮਰ ਜੂ, ਮੈਂ ਤਾਂ ਇੱਕ ਚੂਰਨ ਦਿੱਤਾ ਸੀ ਵੀ ਚੂਰਨ ਪਾਉਂਦੀ ਰਵੇਂਗੀ ਤੂੰ, 6 ਮਹੀਨੇ ਉਡੀਕ ਕਰਦੀ ਰਵੇਂਗੀ। ਇਸ ਲਈ ਜੇ ਕੋਈ ਸੱਸਾਂ ਕਿਸੇ ਨੂੰ ਲੜਦੀਆਂ ਵੀ ਹਨ, ਉਹਨਾਂ ਦਾ ਖਾਤਮਾ ਕਰਨ ਬਾਰੇ ਨਾ ਸੋਚਿਆ ਕਰੋ।
ਉਸ ਨੂੰ ਪਿਆਰ ਅਤੇ ਸਤਿਕਾਰ ਨਾਲ ਉਹਦੇ ਪੇਸ਼ ਹੋਇਆ ਕਰੋ ਤਾਂ ਕਿ ਉਹ ਵੀ ਤੁਹਾਡਾ ਸਤਿਕਾਰ ਕਰਿਆ ਕਰੇ। ਅਤੇ ਸੱਸਾਂ ਨੂੰ ਵੀ ਬੇਨਤੀ ਇਹੀ ਹੈ ਕਿ ਆਪਣੀਆਂ ਨੂੰਹਾਂ ਨੂੰ ਆਪਣੀਆਂ ਧੀਆਂ ਨਾਲੋਂ ਵੱਧ ਸਮਝੋ। ਧੀ ਤਾਂ ਕਿਤੇ ਕਿਤੇ ਆਉਂਦੀ ਹੈ, ਨੂੰਹ ਸਾਰਾ ਦਿਨ ਤੁਹਾਡੇ ਕੋਲੇ ਰਹਿੰਦੀ ਹੈ। ਉਹਨੂੰ ਹਰ ਵਕਤ ਜੋ ਚੀਜ਼ 'ਚ ਲੋੜੀਂਦੀ ਹੈ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।